ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਈ।
ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ।
ਹੈਲੋ।
ਆਪਾਂ ਵਧੀਆ ਠੀਕ ਠਾਕ ਹੈ ਜੀ, ਆਸ ਕਰਦੇ ਹਾਂ ਕਿ ਸਾਰੇ ਮੇਰੇ ਭੈਣ ਭਰਾ ਵੀ ਵਧੀਆ ਹੋਣਗੇ, ਠੀਕ ਠਾਕ। ਤੇ ਅੱਜ ਆਪਾਂ ਨੂੰ ਦਸ ਵੱਜ ਗਏ ਜੀ, ਹਲੇ ਆਪਾਂ ਘਰੇ ਹੀ ਆਂਗੇ।
ਹਾਂ ਬਈ। ਹਾਂਜੀ।
ਅੱਜ ਥੋੜ੍ਹੇ ਜਿਹੇ ਟੌਲੇ ਗੋਲੇ ਜਿਹੇ ਚ ਆ ਗਏ ਸੀਗਾ ਸਿਸਟਮ, ਤੇ ਉਹਦੇ ਕਰਕੇ ਖਲਾਰਾ ਜਿਹਾ ਵੱਧ ਪੈ ਗਿਆ।
ਬੋਲ। ਹਾਂ ਬਈ।
ਤੇ ਹੋਰ ਵਧੀਆ ਜੀ, ਠੀਕ ਠਾਕ ਹਨਾ। ਚਾਹ ਬਣਾਉਂਦੇ ਸੀਗੇ ਤੇ ਫਿਰ ਚੱਲਦੇ ਆ ਉੱਧਰ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ, ਤਾਂ ਕਿ ਤੁਹਾਨੂੰ ਸਾਰੀ ਗੱਲਬਾਤ ਦੀ ਸਮਝ ਆ ਸਕੇ।
ਹਾਂਜੀ। ਹਾਂ।
ਤੇ ਆਪਾਂ ਨੇ ਇੱਧਰ ਤਿੰਨ ਸੂਟ ਕੱਢੇ ਆ ਜੀ ਆਪਦੇ, ਤੇ ਤਿੰਨੋਂ ਸੂਟ ਹੀ ਕੋਈ ਭੀੜਾ ਹੋ ਗਿਆ, ਕੋਈ ਖੁੱਲ੍ਹਾ ਹੋ ਗਿਆ।
ਚੱਲ ਬਈ, ਠੀਕ ਹੈ।
ਤੇ ਇਹਨਾਂ ਨੂੰ ਅੱਜ ਕਰਦੇ ਆ ਸੈੱਟ, ਤੇ ਫਿਰ ਇਹਨਾਂ ਨੂੰ ਪਾ ਪੂ ਕੇ ਤੇ ਕਰਕੇ ਸਪਾਇਰ ਪਰੇ ਫੇਂਕ ਦਿਆਂਗੇ।
ਬਸ ਵਧੀਆ। ਚੱਲ ਆਏ ਕਰ, ਆਏ ਕਰ ਲਾ, ਤੂੰ ਦਿਖਾ ਦੂੰਗਾ।
ਅੰਦਰ ਪਏ ਕਢਾਏ ਕੁਛ ਦਿੰਦੇ ਆ।
ਚੰਗਾ।
ਤੇ ਹੋਰ ਵਧੀਆ ਜੀ ਹੈ ਨਾ। ਤੇ ਤੁਹਾਨੂੰ ਮੈਂ ਇੱਕ ਗੱਲ ਦੱਸਦੀ ਹਾਂ ਜੀ, ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਗੱਲ ਦੱਸਦੀ ਹਾਂ।
ਚੰਗਾ, ਚੱਲ ਆਏਂ ਕਰ ਲਾ। ਬਸ ਵਧੀਆ।
ਤੇ ਕਿਉਂਕਿ ਜੀ ਹੁਣ ਜਿਹੜਾ ਸਮਾਜ ਆ ਉਹ ਬਹੁਤ ਘਟੀਆ ਹੋ ਗਿਆ, ਬਹੁਤ ਘਟੀਆ ਸੋਚ ਦਾ ਹੋ ਗਿਆ ਤੇ ਬਹੁਤ ਗਲਤੀ ਹੋ ਗਿਆ ਜੀ, ਹੈ ਨਾ, ਆਪਾਂ ਇਹ ਕਹਿ ਸਕਦੇ ਹਾਂ ਹੈ ਨਾ।
ਹਾਂ ਹਾਂ, ਜਿਹੜੀ ਕੋਈ ਸਸਤੀ ਭਾਅ ਵਾਲਾ ਹੈਗਾ ਕੋਈ ਗੱਲ। ਜਿਹੜਾ ਹਾਂ ਹਾਂ, ਸਸਤੇ ਵਾਹਣ ਭਾਲ ਵਾਹਣ ਕਿਆ ਪਾਉਣੀ ਸੀ ਕਿੱਲੇ ਉਹ ਬੋਚਣਾ ਦੇ ਨਾਲ।
ਤੇ ਕਿਉਂਕਿ ਜੀ ਕੋਈ ਪਹਿਲੀ ਤਾਂ ਗੱਲ ਕਿਸੇ ਨੂੰ ਕੋਈ ਰੋਟੀ ਖਾਂਦੇ ਨੂੰ ਨਹੀਂ ਜਰਦਾ, ਤੇ ਦੂਜੀ ਗੱਲ ਜੇ ਕੋਈ ਆਪਦੇ ਘਰੇ ਤੰਦਰੁਸਤ ਆ, ਵਾਹਿਗੁਰੂ ਦੀ ਕਿਰਪਾ ਨਾਲ ਦੋ ਵੇਲੇ ਸੋਹਣੀ ਰੋਟੀ ਖਾਂਦਾ, ਤੇ ਉਹਦੇ 'ਤੇ ਤਾਂ ਵੈਸੇ ਹੀ ਕੋਈ ਰਾਜੀ ਨਹੀਂ ਹੈਗਾ, ਵੈਸੇ ਹੀ ਨਹੀਂ ਉਹਨੂੰ ਕੋਈ ਚੰਗਾ ਹੀ ਨਹੀਂ ਸਮਝਦਾ ਉਸ ਬੰਦੇ ਨੂੰ ਮੇਰੇ ਹਿਸਾਬ ਨਾਲ ਤਾਂ।
ਉਹ ਸੋਲਰ ਲੋਟ ਲੱਗੀ ਆ ਸਾਢੇ ਪੰਜ ਕਿੱਲੇ। ਹਾਂ, ਪੈਂਤੀ ਪਾ ਦੇਣਗੇ ਹੁਣ ਨਹੀਂ।
ਤੇ ਕਿਉਂਕਿ ਜੀ ਇੱਦਾਂ ਦਾ ਹੀ ਕੁਛ ਆਪਣੇ ਨਾਲ ਹੋਇਆ ਗਾ,
ਪੁੱਛ ਲਾ।
ਤੇ ਆਪਣੇ ਨਾਲ ਹੋਇਆ ਇਹ ਮੈਂ ਤੁਹਾਨੂੰ ਦੱਸਦੀ ਹਾਂ ਗੱਲ, ਗੱਲ ਕਾਫੀ ਸੀਰੀਅਸ ਹੈ, ਕਾਫੀ ਸੀਰੀਅਸ ਗੱਲ ਇਹ ਹੈਗੀ ਆ ਹੈ ਨਾ ਜੀ।
ਕਹਾਂ ਕਰਾਂਗਾ ਤਾਂ ਚੌਥੇ ਮਹੀਨੇ ਦਾ, ਚੌਥੇ ਮਹੀਨੇ ਉਹ ਲਵਾਂਗੇ।
ਆਪਣੇ ਉੱਧਰੋਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਦੁੱਧ ਵੀ ਉੱਧਰੋਂ ਲੈ ਕੇ ਆਉਂਦੇ ਹਾਂ, ਬਾਈ ਕਿਉਂ ਮੇਰੇ ਜੇਠ ਕਿਉਂ, ਅਤੇ ਉੱਧਰ ਆਪਣਾ ਦੁੱਧ ਡੈਰੀ 'ਤੇ ਲਾਇਆ ਹੋਇਆ ਗਾ।
ਨਹੀਂ ਜਾਂ ਚੌ ਚੌਥੇ ਮਹੀਨੇ ਕਣਕ ਵੱਢ ਗਈ।
ਕਾਫੀ ਪਸ਼ੂ ਹੈਗੇ ਤਿੰਨ ਚਾਰ, ਅਤੇ ਦੁੱਧ ਡੈਰੀ 'ਤੇ ਲਾਇਆ ਹੋਇਆ, ਅਤੇ ਡੈਰੀ 'ਚ ਦੁੱਧ ਪਾ ਕੇ ਆਉਂਦੇ ਆ, ਅਤੇ ਉਹ ਹੁਣ ਡੈਰੀ ਔਨਲਾਈਨ ਆ, ਅਤੇ ਸਾਰੇ ਪੈਸੇ ਵੀ ਜਿਹੜੇ ਦੁੱਧ ਦੇ ਹੁੰਦੇ ਉਹ ਖਾਤੇ 'ਚ ਹੀ ਆ ਜਾਂਦੇ।
ਹਾਂ, ਕਰ ਲਾ। ਹੈਂ। ਹੂੰ।
ਅਤੇ ਵੈਸੇ ਮੈਂ ਇਹ ਗੱਲਾਂ ਕਾਫੀ ਸੁਣੀਆਂ ਸੀਗੀਆਂ ਪਹਿਲਾਂ, ਅਤੇ ਜਦੋਂ ਬੰਦੇ ਨਾਲ ਹਕੀਕਤ 'ਚ ਜਾਂ ਸਾਹਮਣੇ ਕੋਈ ਗੱਲ ਜਾਂ ਕੋਈ ਘਟਨਾ ਘਟਦੀ ਹੈ ਤਾਂ ਆਪਾਂ ਨੂੰ ਪਤਾ ਉਦੋਂ ਹੀ ਲੱਗਦਾ ਹੁੰਦਾ ਹੈ ਨਾ ਜੀ।
ਹਾਂ, ਚੰਗਾ।
ਅਤੇ ਚਲੋ ਠੀਕ ਆ ਹੈ ਨਾ ਜੀ, ਸਾਰੀ ਦੁਨੀਆ ਪੜ੍ਹੀ ਲਿਖੀ ਵੀ ਨਹੀਂ ਹੁੰਦੀ ਅਤੇ ਸਾਰੀ ਦੁਨੀਆ ਅਨਪੜ੍ਹ ਵੀ ਨਹੀਂ ਹੁੰਦੀ। ਅਤੇ ਦੁੱਧ ਦੇ ਪੈਸੇ ਖਾਤੇ 'ਚ ਆ ਜਾਂਦੇ ਆ, ਅਤੇ ਭੈਣ ਜੀ ਵੀ ਕਈ ਵਾਰੀ ਉਹ 'ਚ ਕੋਈ ਲੋੜ ਹੁੰਦੀ ਚਲੋ ਹੈ ਨਾ, ਉਹ ਪੇਮੈਂਟ ਖਾਤੇ 'ਚ ਅੰਗੂਠਾ ਲਾ ਕੇ ਅਤੇ ਭੈਣ ਵੀ ਆਧਾਰ ਕਾਰਡ ਲਿਜਾ ਕੇ ਕਢਵਾ ਲਿਆਉਂਦੇ ਸੀਗੇ। ਸੌ ਕਬੀਲਦਾਰੀ 'ਚ ਜੀ ਪੈਸੇ ਧੇਲੇ ਦੀ ਲੋੜ ਵੀ ਹੁੰਦੀ ਹੈ ਨਾ, ਚੱਲ ਸੋ ਚੱਲ ਕਬੀਲਦਾਰੀ ਇਹੀ ਹੈ। ਅਤੇ ਜਿੱਥੋਂ ਜਿਹੜੇ ਆ ਪਿੰਡਾਂ ਦੇ ਵਿੱਚ ਆਮ ਬੈਂਕ ਦਿੱਤੇ ਹੋਏ ਆ, ਬੈਂਕਾਂ ਨੇ ਬ੍ਰਾਂਚਾਂ ਦਿੱਤੀਆਂ ਹੋਈਆਂ, ਸਾਡੇ ਵੀ ਇਸ ਤਰ੍ਹਾਂ ਮਹਾਜਨਾਂ ਦੇ ਮੁੰਡੇ ਕੰਮ ਕਰਦੇ ਆ, ਅਤੇ ਉਹਨਾਂ ਨੇ ਇਸ ਤਰ੍ਹਾਂ ਵੀ ਭੈਣ ਪੈਸੇ ਕਢਾ ਲਿਆਉਂਦੀ ਸੀਗੀ। ਅਤੇ ਚਲੋ ਵਧੀਆ ਚੱਲ ਰਿਹਾ ਸੀ, ਦੋ ਤਿੰਨ ਸਾਲ ਹੋ ਗਏ ਸਰਕਲ ਇਸ ਤਰ੍ਹਾਂ ਚੱਲੀ ਜਾਂਦਾ ਸੀ, ਕੋਈ ਨਹੀਂ ਸੀ ਕਦੇ ਵੀ ਇੱਕ ਰੁਪਈਏ ਦਾ ਫਰਕ ਪਿਆ ਉੱਧਰੋਂ ਉੱਧਰ ਹੀ। ਅਤੇ ਹੁਣ ਹੋ ਗਿਆ ਮਹੀਨਾ ਡੂਢ ਮਹੀਨਾ ਹੋ ਗਿਆ, ਛੇ ਛੇ ਸੱਤ ਦਿਨ ਹੋ ਗਏ ਸਾਨੂੰ ਤਾਂ ਪਤਾ ਲੱਗੇ ਨੂੰ। ਨਹੀਂ ਜੀ, ਸਾਨੂੰ ਦੀਵਾਲੀ ਤੋਂ ਪਹਿਲਾਂ ਪਤਾ ਲੱਗ ਗਿਆ ਸੀਗਾ ਅਤੇ ਇਹ ਕਾਂਡ ਕੀਤੇ ਨੂੰ ਦੋ ਢਾਈ ਮਹੀਨੇ ਹੋ ਗਏ ਆ। ਦੋ ਢਾਈ ਮਹੀਨੇ ਦੇ ਵਿੱਚ ਵਿੱਚ ਇਹ ਕਾਂਡ ਹੋਇਆ ਗਾ। ਅਤੇ ਜਦੋਂ ਸਾਨੂੰ ਪਤਾ ਲੱਗਿਆ ਅਤੇ ਫਿਰ ਸਹਿਜ ਦੇ ਡੈਡੀ ਕਹਿੰਦੇ ਵੀ ਸਟੇਟਮੈਂਟ ਆਪਾਂ ਕਢਵਾ ਲਈਏ। ਸਾਰੀ ਸਟੇਟਮੈਂਟ ਕਢਵਾ ਲਿਆਂਦੀ ਅਤੇ ਸਟੇਟਮੈਂਟ ਦੋ ਉਹ ਪ੍ਰਾਹੁਣੇ ਨੂੰ ਸੱਦ ਕੇ ਸਾਰੀ ਚੈੱਕ ਕਰਵਾ ਲਈ। ਉਹ ਕਾਫੀ ਅਕਾਊਂਟਡ ਅਕੂੰਟਡ ਹੈਗਾ, ਹਿਸਾਬ ਕਿਤਾਬ ਵਧੀਆ ਕਰ ਲੈਂਦਾ। ਉਹਨੇ ਸਾਰੀ ਗੱਲ ਜਦੋਂ ਦੱਸੀ ਵੀ ਚਾਚਾ ਜੀ ਵੀ ਡੈਡੀ ਆਹ ਗੱਲ ਆ, ਉਹਨੇ ਸਾਰਾ ਕੁਝ ਪੜ੍ਹ ਲਿਖ ਕੇ ਸਾਰਾ ਕੁਝ ਦੱਸਤਾ ਅਤੇ ਵੀ ਚਲੋ ਵਧੀਆ ਹੋ ਗਿਆ ਨਾ ਜੀ। ਅਤੇ ਸਾਡਾ ਘੱਟੋ ਘੱਟ ਜੀ ਪੱਚੀ ਤੀਹ ਹਜ਼ਾਰ ਰੁਪਈਏ ਦਾ ਨੁਕਸਾਨ ਹੋ ਗਿਆ ਸੀ। ਅਤੇ ਆਪਾਂ ਇੱਕ ਰੁਪਈਏ ਦਾ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ ਸਾਰਾ ਦਿਨ ਮਿਹਨਤ ਕਰਦਾ ਹੈ ਨਾ, ਉਹਨੂੰ ਤਾਂ ਇੱਕ ਰੁਪਈਏ ਦਾ ਨੁਕਸਾਨ ਵੀ ਬਹੁਤ ਘ ਵੱਡੀ ਗੱਲ ਹੋ ਜਾਂਦੀ ਆ। ਕਿਉਂਕਿ ਜੀ ਸਵੇਰੇ ਉੱਠਣਾ, ਪਸ਼ੂਆਂ ਨੂੰ ਸਾਂਭਣਾ, ਨਵਾਉਣਾ ਧਵਾਉਣਾ, ਗੋਹਾ ਸਿੱਟਣਾ, ਫਿਰ ਧਾਰਾਂ ਚੋਣੀਆਂ, ਫਿਰ ਦੁੱਧ ਟਾਈਮ ਟੂ ਟਾਈਮ ਪਾ ਕੇ ਆਉਣਾ, ਇਹ ਗੱਲਾਂ ਬਹੁਤ ਵੱਡੀਆਂ ਹੁੰਦੀਆਂ। ਬਾਕੀ ਜਿਹੜਾ ਬੰਦਾ ਕੰਮ ਕਰਦਾ ਉਹਦੇ ਵਾਸਤੇ ਤਾਂ ਇਹ ਗੱਲਾਂ ਬਹੁਤ ਵੱਡੀਆਂ ਹੋ ਜਾਂਦੀਆਂ ਜੀ, ਹੈ ਨਾ। ਪਸ਼ੂਆਂ ਦੇ ਨਾਲ ਮੱਥਾ ਮਾਰਨਾ ਬਹੁਤ ਵੱਡੀ ਗੱਲ ਆ। ਕਈ ਤਾਂ ਲੋਕ ਪਸ਼ੂ ਰੱਖਦੇ ਹੀ ਨਹੀਂ ਹੈਗੇ। ਚਲੋ ਜੀ ਆਪਾਂ ਰੁਜ਼ਗਾਰ ਦੇ ਮਾਰੇ ਰੱਖ ਲੈਂਦੇ ਹਾਂ, ਬਾਕੀ ਤਾਂ ਚਲੋ ਤੰਦਰੁਸਤ ਆ ਜੀ, ਉਹ ਰੱਖ ਸਕਦੇ ਆ, ਹੈ ਨਾ। ਜਿਹੜੇ ਕੰਮ ਜਿਹੜਾ ਕੋਈ ਫੋਰਸ ਕਰ ਸਕਦਾ ਵੀ ਬੰਦਾ ਉਹੀ ਕਰਦਾ, ਹੈ ਨਾ। ਅਤੇ ਜਦੋਂ ਹੁਣ ਉਹ ਅੰਗੂਠਾ ਲਾ ਕੇ ਲਿਆਉਂਦੀ ਸੀਗੀ, ਸਾਨੂੰ ਡਾਊਟ ਹੋਇਆ ਜੀ ਇਸ ਚੀਜ਼ ਤੋਂ। ਮੈਂ ਤੁਹਾਨੂੰ ਇਹ ਵੀ ਦੱਸਦੀ ਹਾਂ, ਭੈਣ ਜੀ ਦਸ ਹਜ਼ਾਰ ਰੁਪਈਆ ਆਂਦੀ ਵੀ ਮੈਂ ਕੇ ਲਿਆਈ ਹਾਂ। ਜਦੋਂ ਸਾਡੇ ਤੁਹਾਨੂੰ ਪਤਾ ਹੀ ਹੈ ਵੀ ਸਾਡੇ ਗੜਵਈ ਸਹਿਜ ਦੇ ਡੈਡੀ ਹੈਗੇ। ਅਤੇ ਉਹ ਭੈਣ ਪੈਸੇ ਕਢਾ ਕੇ ਲਿਆਏ ਅਤੇ ਇਹਨੂੰ ਕਹਿੰਦੀ ਵੀ ਹਰਬੰਸ ਵੀ ਆਹ ਗੱਲ ਹੈ ਅਤੇ ਵੀ ਮੈਂ ਇੰਨੇ ਪੈਸੇ ਕਢਾਏ ਸੀ ਅਤੇ ਵੀ ਮੈਨੂੰ ਉਹਨਾਂ ਨੇ ਇੰਨੇ ਹੀ ਦਿੱਤੇ ਆ। ਅਤੇ ਭਾਈ ਜਦੋਂ ਉਹ ਜਿੰਨੇ ਪੈਸੇ ਕਢਵਾਏ ਸੀ ਅਤੇ ਓਨੇ ਭੈਣ ਜੀ ਦੇ ਹੱਥ 'ਚ ਉਹਨਾਂ ਨੇ ਪੈਸੇ ਨਾ ਦਿੱਤੇ ਅਤੇ ਫਿਰ ਭਾਈ ਸਾਨੂੰ ਸ਼ੱਕ ਹੋਇਆ। ਫਿਰ ਇਹ ਕਾਪੀ ਲੈ ਕੇ ਗਿਆ ਅਤੇ ਇਹਨਾਂ ਨੂੰ ਵੀ ਉਹਨਾਂ ਨੇ ਕੋਈ ਗੱਲਬਾਤ ਨਾ ਦੱਸੀ। ਅਤੇ ਫਿਰ ਮੈਂ ਕਿਹਾ ਵੀ ਤੁਸੀਂ ਸਟੇਟਮੈਂਟ ਕਢਾਓ, ਆਪਾਂ ਕਿਸੇ ਨਾਲ ਲੜਨਾ ਨਹੀਂ, ਬੋਲਣਾ ਨਹੀਂ, ਕਿਉਂਕਿ ਸਾਰਾ ਪ੍ਰੂਫ ਜੀ ਆਪਾਂ ਨੂੰ ਸਟੇਟਮੈਂਟ 'ਤੇ ਆਪਣੇ ਬੈਂਕ ਦੇ ਵਿੱਚੋਂ ਇੱਕ ਰੁਪਈਆ ਇੱਧਰ ਗਿਆ, ਕਿਹਦੇ ਅਕਾਊਂਟ 'ਚ ਗਿਆ, ਕੁਛ ਵੀ ਹੋਇਆ, ਹੈ ਨਾ। ਅਪ ਮੈਂ ਖੁਦ ਵੀ ਬੈਂਕ ਨਾਲ ਬਹੁਤ ਦੇਣ ਲੈਣ ਕਰਦੀ ਹਾਂ। ਡੇਲੀ ਦਾ ਆਪਣਾ ਔਨਲਾਈਨ ਵੀ ਪੇਮੈਂਟ ਹੁੰਦੀ, ਆਪਾਂ ਖੁਦ ਵੀ ਔਨਲਾਈਨ ਪੇਮੈਂਟ ਕਰਦੇ ਹਾਂ ਅਤੇ ਆਪਣੀ ਜਿਹੜੀ ਪ੍ਰੂਫ ਆ ਉਹ ਸਾਰੇ ਸਟੇਟਮੈਂਟ ਦੇ ਵਿੱਚ ਸਾਰੇ ਕਲੀਅਰ ਆ ਜਾਂਦੇ ਆ। ਅਤੇ ਦਸ ਹਜ਼ਾਰ ਰੁਪਈਆ ਕਢਾਇਆ ਅਤੇ ਭੈਣ ਨੂੰ ਦੇ ਤਾ ਉਹਨਾਂ ਨੇ ਚਾਰ ਹਜ਼ਾਰ ਰੁਪਈਆ ਅਤੇ ਬਾਕੀ ਤੁਸੀਂ ਵੇਖ ਲਓ ਵੀ ਛੇ ਹਜ਼ਾਰ ਰੁਪਈਆ ਗਾਇਬ ਹੋ ਗਿਆ। ਆਪਣੇ ਅਕਾਊਂਟ ਦੇ ਵਿੱਚੋਂ ਤਾਂ ਦਸ ਹਜ਼ਾਰ ਰੁਪਈਆ ਚਲਾ ਗਿਆ ਨਾ, ਆਪਣੇ ਕੋਲ ਸਿਰਫ ਚਾਰ ਹਜ਼ਾਰ ਰੁਪਈਆ, ਦਸ ਹਜ਼ਾਰ ਤਾਂ ਛੇ ਹਜ਼ਾਰ ਆਪਣਾ ਗਾਇਬ ਹੋ ਗਿਆ। ਜਦੋਂ ਇਹ ਚੀਜ਼ ਦਾ ਭਾਈ ਸਾਨੂੰ ਪਤਾ ਲੱਗਾ ਅਤੇ ਉਹ ਫਿਰ ਬਾਈ ਜੀ ਨੇ ਵੀ ਕਿਹਾ ਇਹਨੂੰ ਵੀ ਇਹ ਗੱਲ ਗਲਤ ਆ ਜਾਂ ਕੁਛ ਵੀ ਕਿੱਦਾਂ ਵੀ, ਹੈ ਨਾ। ਅਤੇ ਭਾਈ ਫਿਰ ਹੁਣ ਜਿਹੜੀ ਚੀਜ਼ ਮੁੱਕਦੀ ਜੀ ਉਹ ਬੇਈਮਾਨੀ 'ਤੇ ਆ ਜਾਂਦੀ ਹੈ, ਹੈ ਨਾ। ਅਤੇ ਭਾਈ ਫਿਰ ਅਸੀਂ ਚੁੱਪ ਕਰ ਗਏ, ਸਟੇਟਮੈਂਟ ਕਢਾਈ, ਸਾਰਾ ਕੁਛ ਹੋਇਆ। ਕੁਛ ਕੁ ਪੈਸੇ ਤਾਂ ਇਹਨਾਂ ਨੇ ਲੈ ਦੇ ਕੇ ਚੱਲ ਉਹਨਾਂ ਨੇ ਪਾ ਤੇ ਖਾਤੇ 'ਚ, ਵਧੀਆ ਗੱਲ ਕਲੀਅਰ ਹੋ ਗਈ। ਅਤੇ ਕੁਛ ਕੁ ਪੈਸਿਆਂ ਪਿੱਛੇ ਭਈ ਉਹ ਹੁਣ ਮੈਂ ਬੈਂਕ 'ਚ ਜਾਊਂਗਾ, ਮੈਂ ਪਤਾ ਕਰੂੰਗਾ, ਚਾਚਾ ਇੱਦਾਂ ਨਹੀਂ, ਚਾਚਾ ਇੱਦਾਂ ਨਹੀਂ। ਅਤੇ ਹੁਣ ਆਪਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਆਪਣੀ ਚੀਜ਼ ਦਾ ਇੰਨਾ ਨੁਕਸਾਨ ਹੋਇਆ, ਆਪਾਂ ਉਸ ਚੀਜ਼ ਨੂੰ ਕਿਵੇਂ ਜਰ ਸਕਦੇ ਹੈਗੇ।
ਅਤੇ ਭਈ ਫਿਰ ਉਹ ਲੈ ਦੇ ਕੇ ਰਾਤੀ ਸਾਡੀ ਵਾਹਵਾ ਇੱਧਰ ਖੜਪੈਂ ਖੜਪੈਂ ਹੋ ਗਈ, ਕਿਉਂ ਜਦੋਂ ਹੁਣ ਆਪਾਂ ਜਿਹੜੇ ਜੱਟ ਜ਼ਿਮੀਂਦਾਰ ਭਾਈ ਹੁੰਦੇ, ਆਪਾਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ, ਹੈ ਨਾ। ਅਤੇ ਭਈ ਉਹ ਫਿਰ ਰਾਤੀ ਭਾਈ ਜੀ ਨੇ ਉੱਥੇ ਜਾ ਕੇ ਉਹਨਾਂ ਨੂੰ ਕੁਛ ਉਹ ਵੀ ਬੋਲੇ, ਕੁਛ ਇਹ ਬੋਲੇ, ਉੱਚੀ ਨੀਵੀਂ ਹੋਈ। ਅਤੇ ਅੱਜ ਫਿਰ ਸਰਪੰਚ ਦੇ ਮੂੰਹ 'ਤੇ ਸਵੇਰੇ ਸਾਰੀ ਗੱਲ ਦਾ ਕਲੀਅਰ ਹੋ ਗਿਆ, ਕੰਮ ਨਿਬੜ ਗਿਆ ਅਤੇ ਉਹ ਜਿਹੜੇ ਪੈਸੇ ਰਹਿ ਗਏ ਸੀ ਪੇਮੈਂਟ ਉਹਨਾਂ ਨੇ ਸਾਰੀ ਕਲੀਅਰ ਦੇ ਤੀ। ਪਰ ਮੇਰੀਆਂ ਭੈਣਾਂ ਨੂੰ ਅਤੇ ਮੇਰੇ ਘੱਟ ਪੜ੍ਹੇ ਭੈਣ ਭਰਾਵਾਂ ਨੂੰ ਦੋਨਾਂ ਨੂੰ ਇਹ ਗੁਜ਼ਾਰਿਸ਼ ਹੈ, ਪਲੀਜ਼ ਤੁਸੀਂ ਇਸ ਚੀਜ਼ ਤੋਂ ਬਚੋ, ਕਿਉਂਕਿ ਜੀ ਪੈਸਾ ਆਪਣੀ ਜ਼ਿੰਦਗੀ ਦੀ ਕਮਾਈ ਹੈ, ਆਪਣੀ ਮਿਹਨਤ ਦੀ ਕਮਾਈ ਹੈ, ਆਪਣੇ ਬੱਚਿਆਂ ਦੇ ਮੂੰਹ 'ਚੋਂ ਕੱਢ ਕੇ ਆਪਾਂ ਕੋਈ ਵੀ ਕੰਮ ਕਰਦੇ ਹਾਂ। ਦੁੱਧ ਵੇਚ ਕੇ ਆਉਂਦੇ ਹਾਂ, ਉਹ ਆਪਦੇ ਘਰ ਲਈ ਵੇਚਦੇ ਆ, ਠੀਕ ਹੈ ਨਾ ਜੀ, ਆਪਦੇ ਘਰ ਲਈ ਕਰਦੇ ਆ ਜੋ ਵੀ ਕਰਦੇ ਆ। ਅਤੇ ਚਲੋ ਜੀ ਆਪਣੀ ਹੈ ਨਾ ਉਹ ਜੋ ਵੀ ਪੈਸੇ ਦਾ ਫਰਕ ਸੀਗਾ, ਪਹਿਲੇ ਆਪਣੀ ਸਾਰੀ ਪੇਮੈਂਟ ਆਪਣੇ ਅਕਾਊਂਟ 'ਚ ਵਾਪਸ ਆ ਗਈ। ਪਰ ਇਸ ਚੀਜ਼ ਨਾਲ ਉਹਨਾਂ ਦਾ ਜਿਹੜਾ ਟਰਸਟ ਆ ਉਹ ਖਤਮ ਹੋ ਗਿਆ। ਹੁਣ ਅਗਾਂਹ ਨੂੰ ਆਪਾਂ ਉੱਥੇ ਦੇਣ ਲੈਣ ਨਹੀਂ ਕਰਦੇ, ਉਹ ਚੀਜ਼ ਖਤਮ ਹੋ ਗਈ ਨਾ। ਅਤੇ ਬੰਦਾ ਇਹ ਸੋਚ ਲੈਂਦਾ ਜੀ ਅਗਲਾ ਵੀ ਚਲੋ ਉਹਨਾਂ ਨੂੰ ਕਿਹੜਾ ਪਤਾ ਲੱਗਦਾ। ਪਰ ਆਪਾਂ ਕਿਸੇ ਚੀਜ਼ ਤੋਂ ਓਹਲਾ ਨਹੀਂ ਕਰ ਸਕਦੇ, ਪਰਮਾਤਮਾ ਤੋਂ ਤਾਂ ਖਾਸ ਕਰਕੇ ਨਹੀਂ ਕਰ ਸਕਦੇ ਨਾ। ਅਤੇ ਬਾਕੀ ਤਾਂ ਜਿਹੜੀ ਅੱਜ ਕੱਲ੍ਹ ਹੁਣ ਇੰਨਾ ਐਡਵਾਂਸ ਦੁਨੀਆ ਪੜ੍ਹੀ ਲਿਖੀ ਆ, ਉਹ ਚੀਜ਼ ਨੂੰ ਸਾਰੀ ਚੀਜ਼ ਨੂੰ ਅਗਲਾ ਕਲੀਅਰ ਕਰ ਲੈਂਦਾ, ਪਤਾ ਲੱਗ ਜਾਂਦਾ, ਅਗਲਾ ਵੇਖ ਲੈਂਦਾ ਗਾ। ਪਰ ਕੁੱਲ ਮਿਲਾ ਕੇ ਜਿਹੜੀ ਢਿੱਡ ਦੀ ਬੇਈਮਾਨੀ, ਜਦੋਂ ਤੁਹਾਡਾ ਸਾਰਾ ਦਿਨ ਕੰਮ ਚੱਲਦਾ, ਤੁਸੀਂ ਹਜ਼ਾਰ ਦੇ ਦਸ ਰੁਪਈਏ ਲਈ ਜਾਂਦੇ ਹੋ, ਲੈਣ ਦੇਣ ਕਰੀ ਜਾਂਦੇ ਹੋ, ਤੁਹਾਡਾ ਉਸ ਚੀਜ਼ 'ਤੇ ਕੰਮ ਵਧੀਆ ਚੱਲੀ ਜਾਂਦਾ, ਅਤੇ ਤੁਹਾਨੂੰ ਹੋਰ ਕੀ ਚਾਹੀਦਾ, ਹੋਰ ਤੁਹਾਨੂੰ ਕੀ ਚਾਹੀਦਾ? ਇਹ ਗੱਲਾਂ ਬਹੁਤ ਸਹੀ ਨਹੀਂ ਹੈਗੀਆਂ ਜੀ। ਬਚੋ ਧੋਖਾ ਧੜੀਆਂ ਤੋਂ, ਆਪਦੀ ਮਿਹਨਤ ਦੀ ਕਮਾਈ ਨੂੰ ਸੰਭਾਲ ਕੇ ਰੱਖੋ, ਸਹੀ ਥਾਂ ਵਰਤੋ। ਬਸ ਮੇਰਾ ਕਹਿਣ ਦਾ ਸਾਰਾ ਭਾਵ ਇਹੀ ਸੀਗਾ ਜੀ। ਅਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਕੁਛ ਚਿਰ 'ਚ। ਚਲੋ ਠੀਕ ਹੈ ਜੀ, ਫਿਰ ਓਕੇ। ਆਹ ਲਾ ਤਾ ਜੀ ਆਪਾਂ ਸਿੰਕ, ਆਹ ਸਮਾਨ ਸਾਰਾ ਇੱਥੇ ਹੀ ਖਿਲਾਰਤਾ ਇਸ ਤਰ੍ਹਾਂ ਜੀ। ਇਹ ਨਾਲੇ ਤਾਂ ਆਪਣੇ ਹੈਂਡ ਵਾਸ਼ ਵਾਲੇ 'ਚ ਕੰਮ ਆ ਜਾਊਗਾ ਅਤੇ ਨਾਲੇ ਭਾਂਡੇ ਧੋਣ ਵਾਲੇ ਥਾਂ ਆ ਜਾਊਗਾ, ਦੋਨੇ ਚੀਜ਼ਾਂ 'ਤੇ ਆ ਜਾਊਗਾ ਜੀ।
ਅਤੇ ਹੋਰ ਵਧੀਆ ਜੀ, ਹੈ ਨਾ। ਸਿੰਕ ਵੀ ਆਪਣਾ ਲੱਗ ਗਿਆ ਅਤੇ ਬਸ ਹੁਣ ਦੋ ਕੰਮ ਰਹਿ ਗਏ ਜੀ। ਇੱਕ ਤਾਂ ਕੋਠੇ 'ਤੇ ਫਰਸ਼ ਰਹਿ ਗਈ ਲਾਉਣ ਵਾਲੀ ਅਤੇ ਇੱਕ ਰਹਿ ਗਈ ਜੀ ਆਪਣੀ ਲਾਈਟ ਫਿਟਿੰਗ। ਹੋਰ ਉਹ ਤਾਂ ਪਾਈਪਾਂ ਪਾਈਆਂ ਤਾਂ ਪਾਈਆਂ ਹੋਈਆਂ, ਦੂਜੀਆਂ ਵਿੱਚ ਤਾਰਾਂ ਤੂਰਾਂ ਹੀ ਰਹਿੰਦੀਆਂ ਪਾਉਣ ਵਾਲੀਆਂ ਅਤੇ ਉਹ ਭਾਈ ਆਊਗਾ, ਪਾ ਜੂਗਾ ਕੱਲ੍ਹ ਨੂੰ, ਤਾਂ ਕੰਮ ਹੋਣਾ ਨਹੀਂ। ਐਤਵਾਰ ਹੈ ਜੀ, ਬਾਈ ਦਾ ਭੋਗ ਆ। ਅਤੇ ਚਲੋ ਕੋਈ ਗੱਲ ਨਹੀਂ, ਅੱਗੇ ਪਿੱਛੇ ਹੋ ਜੂਗਾ, ਚੱਲੀ ਜਾਂਦਾ ਰਹਿੰਦਾ ਕੰਮ ਤਾਂ, ਜਿਹੜੇ ਕਰਨੇ ਉਹ ਸਭ ਹੋ ਜਾਂਦੇ ਆ। ਅਤੇ ਅੱਜ ਬਹੁਤ ਸਵੇਰੇ ਸਵੇਰੇ ਪਤਾ ਨਹੀਂ ਕਿਉਂ ਇੰਨੀ ਗਰਮੀ ਲੱਗੀ, ਘਬਰਾ ਪਵੇ ਬਹੁਤ ਜ਼ਿਆਦਾ, ਤਾਂ ਮੈਂ ਪਤਲਾ ਜਿਹਾ ਕੱਢ ਕੇ ਸੂਟ ਪਾਇਆ, ਸਾਹ ਜਿਹਾ ਆਇਆ। ਅਤੇ ਰਾਤ ਵੀ ਪੱਖਾ ਸਾਰਾ ਬਹੁਤ ਤੇਜ਼ ਚੱਲੀ ਰੱਖਿਆ, ਪਤਾ ਨਹੀਂ ਕੋਈ ਇੰਨੀ ਘਬਰਾ ਪੈਂਦਾ, ਮੁੜਕਾ ਆਉਣ ਲੱਗ ਜਾਂਦਾ, ਚੋਣ ਲੱਗ ਜਾਂਦਾ ਮੁੜਕਾ, ਇੰਨਾ ਗਰਮੀ ਆਉਣ ਲੱਗ ਜਾਂਦੀ ਹੈ ਜੀ। ਅਤੇ ਹੋਰ ਵਧੀਆ ਜੀ, ਠੀਕ ਠਾਕ ਆਪਾਂ, ਵਾਹਿਗੁਰੂ ਦੀ ਕਿਰਪਾ ਨਾਲ। ਅਤੇ ਅੱਜ ਦੇ ਬਲੋਗ ਦਾ ਕੇਰਾਂ ਇੱਥੇ ਐਂਡ ਕਰਦੇ ਹਾਂ। ਕੰਮ ਧੰਦਾ ਹਾਲੇ ਕਰਦੇ ਹਾਂ ਆਪਾਂ ਸ਼ੁਰੂ, ਦੁਕਾਨ 'ਤੇ ਆਏ ਹਾਂ, ਤੁਹਾਨੂੰ ਦਿਖਾਇਆ ਹੀ ਸੀਗਾ ਹੈ ਨਾ। ਦੋ ਤਿੰਨ ਕੁ ਆਪਣੇ ਕਮੀਜ਼ ਜੇ ਠੀਕ ਕਰਨ ਵਾਲੇ ਆ, ਇੱਕ ਤਾਂ ਉਹ ਕਰਦੇ ਹਾਂ। ਪਤਾ ਨਹੀਂ ਜੀ ਆਪਾਂ ਕੱਪੜੇ ਦੇ ਨਾਲ ਸਾਰਾ ਦਿਨ ਆਏਂ ਹੱਥ ਲੱਗਦੇ ਰਹਿੰਦੇ ਅਤੇ ਆਹ ਫੁੱਲ ਨਾ ਸਾਰੇ ਐਂ ਖਰਦੜੇ ਖਰਦੜੇ ਹੋਏ ਪਏ ਆ। ਮੈਂ ਰਾਤ ਨੂੰ ਵੈਸੇ ਲਾ ਕੇ ਹੀ ਪੈਂਦੀ ਹੁੰਦੀ ਹਾਂ ਕੋਕੋਨਟ ਆਇਲ ਸਾਰੇ। ਇਕੱਲੇ ਹੈਂਡਸ 'ਤੇ ਤਾਂ ਮੈਂ ਜ਼ਿਆਦਾ ਮਸਾਜ ਕਰਦੀ ਹਾਂ ਅਤੇ ਪੈਰਾਂ 'ਤੇ, ਅਤੇ ਫਿਰ ਵੀ ਨਾ ਉਹ ਹੋ ਜਾਂਦਾ ਜੀ, ਰੇਤਾ ਲੱਗ ਜਾਂਦਾ ਚੀਜ਼ਾਂ ਦੇ ਨਾਲ ਅਤੇ ਉਹ ਵੀ ਫਿਰ ਲੱਗ ਜਾਂਦਾ। ਬਾਕੀ ਵਧੀਆ ਜੀ, ਠੀਕ ਠਾਕ। ਅਤੇ ਕੋਈ ਗੱਲ ਨਹੀਂ, ਆਪਾਂ ਕੱਲ੍ਹ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਨਾ ਜੀ। ਅਤੇ ਬਾਕੀ ਵਧੀਆ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਾਂ ਇਹੀ ਅਰਦਾਸ ਕਰਦੇ ਹਾਂ। ਚਲੋ ਠੀਕ ਹੈ ਜੀ, ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਠੀਕ ਜੀ, ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਓਕੇ ਓਕੇ, ਬਾਏ ਬਾਏ ਜੀ।